ਸੋਢੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੋ ਸੁਖ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਸਾਡੇ ਮਨ ਦੇ ਤਾਈਂ ਮਹਾਰਾਜ ਨੂੰ ਸੁੱਖ ਦਿੱਤਾ ਹੈ। ਸਰੀਰ ਨੂੰ ਸੁੱਖ ਹੋਵੇ ਜੇ ਕਰਕੇ ਕਿੰਨਾ ਵੀ, ਪਰ ਮਨ ਨਾ ਸੁਖੀ ਹੋਵੇ, ਫੇਰ ਵੀ ਦੁਖੀ ਰਹੀਦਾ। ਜੇ ਮਨ ਨੂੰ ਸੁੱਖ ਪ੍ਰਾਪਤ ਹੋ ਜੇ ਫਿਰ ਭਾਈ ਦੇਖ ਲਓ, ਮਤੀ ਦਾਸ ਜੀ ਆਰੇ ਨਾਲ ਚੀਰੇ ਦੇ ਸੀ, ਪਰ ਉਹਨਾਂ ਨੂੰ ਸਰੀਰ ਦਾ ਦੁੱਖ ਮਨ ਨੂੰ ਨਹੀਂ ਹੋਇਆ, ਮਨ ਸੁਖੀ ਸੀ ਵਾਹਿਗੁਰੂ ਦੇ ਆਨੰਦ ਵਿੱਚ। ਭਾਈ ਮਨੀ ਸਿੰਘ ਸਾਹਿਬ ਜੀ ਦਾ ਬੰਦ ਬੰਦ ਕੱਟੀਦਾ ਸੀ, ਮਨ ਬ੍ਰਹਮ ਗਿਆਨ ਦੇ ਵਿੱਚ ਸੁਖੀ ਸੀ, ਇਸ ਕਰਕੇ ਸਰੀਰਕ ਦੁੱਖ ਨਹੀਂ ਉਹਨਾਂ ਨੂੰ ਪਿਆ। ਐ ਨਿਰਲੇਪ ਰਹੇ ਹੈ, ਜਿਵੇਂ ਜਲ ਚ ਕਵਲ ਨਿਰਲੇਪ ਰਹਿੰਦਾ ਹੈ, ਸੰਸਾਰ ਦੇ ਵਿੱਚ ਨਿਰਲੇਪ ਰਹੇ ਹੈ। ਇਹੋ ਜਿਹਾ ਸੁੱਖ ਹੈ ਜਿਨ੍ਹਾਂ ਦੇ ਮਨ ਨੂੰ ਮਹਾਰਾਜ ਆਤਮ ਆਨੰਦ ਦਾ ਸੁੱਖ ਬਖਸ਼ ਦੇਣ। ਹੇ ਮਾਤਾ ਪਿਤਾ ਰੂਪ ਸੰਤ ਜਨੋ, ਸਾਡੇ ਮਨ 'ਚ ਅਕਾਲ ਪੁਰਖ ਵਾਹਿਗੁਰੂ ਦਾ ਸੁੱਖ ਪ੍ਰਾਪਤ ਹੋਇਆ ਹੈ।
ਕੂਟ ਆਨੰਦ ਰਾਜ ਸੁਖ ਭੁਗਵੈ।
ਹੋਰ ਕੀ ਦਸੀਏ, ਇੱਕ ਰਾਜ ਨੂੰ ਸਾਰੀ ਦੁਨੀਆ ਪਈ ਤਰਸਦੀ ਹੈ, ਪੰਜਾਬੀ ਸੂਬਾ ਬਣਨ 'ਚ ਹੀ ਰੌਲਾ ਪਿਆ ਫਿਰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਇਹ ਜਿਹੇ ਰਾਜ ਜਿਹੜੇ ਦੁਨੀਆ ਦੇ ਮੰਨੇ ਹਨ,
ਕੂਟ ਆਨੰਦ ਰਾਜ ਸੁਖ ਭੁਗਵੈ।
ਕਰੋੜਾਂ ਰਾਜਾਂ ਦੇ ਸੁੱਖ ਨੂੰ ਜਿਹੜਾ ਭੋਗਣਾ ਹੈ, ਉਦੋਂ ਵੀ ਕਰੋੜਾਂ ਗੁਣਾ ਆਨੰਦ ਹੈ ਮਹਾਰਾਜ ਸਾਹਿਬ ਦੀ ਪ੍ਰਾਪਤੀ ਦਾ।
ਹਰ ਸਿਮਰਤ ਬਿਨਸੈ ਸਭ ਦੁੱਖ।
ਰਾਜ ਵਿੱਚ ਤਾਂ ਦੁੱਖ ਹੀ ਪਿਆ ਰਹਿੰਦਾ ਹੈ। ਜਦੋਂ ਜਾਰਜ ਪੰਚਮ ਨੂੰ ਪਹਿਲੀ ਜਰਮਨ ਦੀ ਲੜਾਈ ਲੱਗੀ ਹੈ, ਇਹਨੂੰ ਨੀਂਦ ਨਾ ਆਇਆ ਕਰੇ, ਫਿਰ ਬਿਜਲੀ ਨਾਲ ਇਹਨੂੰ ਸੁਲਾਇਆ ਕਰਦੇ, ਇੰਨਾ ਦੁਖੀ ਸੀ। ਜਿਉਂ ਸਗਲ ਸਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਦੁੱਖ ਰਾਜੇ ਨੂੰ ਸਾਰੀ ਦੁਨੀਆ ਜਿੰਨਾ ਦੁੱਖ ਹੁੰਦਾ, ਜਿਹਨੂੰ ਪ੍ਰਬੰਧ ਕਰਨ ਦੀ ਲੋੜ ਪਵੇ, ਇਸ ਦੀ ਹਾਲਤ ਹੁੰਦੀ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਹਰ ਸਿਮਰਤ ਬਿਨਸੈ ਸਭ ਦੁੱਖ।
ਹਰੀ ਦਾ Simran ਕਰਨੇ ਕਰਕੇ ਭਾਈ ਸਾਰੇ ਦੁੱਖ ਅਗਿਆਨ ਤੋਂ ਜੋ ਪੈਦਾ ਹੋਏ ਹੈ, ਬੁਰੇ ਭਲੇ ਇਤਿਹਾਸ ਆਦਿਕਾਂ ਕਰਕੇ ਸਭ ਨਾਸ ਹੋ ਜਾਂਦੇ ਹਨ।
ਰਹਾਉ। ਕੂਟ ਜਨਮ ਕੀ ਕਿਲ ਵਿਖ ਨਸ ਹੈ।
ਇੱਕ ਜਨਮ ਦੇ ਕੀ ਗੱਲ ਕਰਦੇ ਹੋ, ਕਰੋੜਾਂ ਜਨਮਾਂ ਦੇ ਜਿਹੜੇ ਪਾਪ ਕੀਤੇ ਹੋਏ ਹੈ, ਬ੍ਰਾਹਮਣ ਕੇਲੀ ਘਾਤ ਆਦਿ ਕੋ ਸਾਰੇ ਨਾਸ ਹੋ ਜਾਂਦੇ ਆ।
ਸਿਮਰਤ ਪਾਵਨ ਤਨ ਮਨ ਸੁਖ।
ਅਤੇ ਪਰਮੇਸ਼ਰ ਦਾ Simran ਕਰਨੇ ਕਰਕੇ ਪਾਵਨ ਮਨ ਹੋ ਜਾਂਦਾ ਹੈ ਅਤੇ ਤਨ ਮਨ ਦੇ ਅੰਦਰ ਨਿਰੰਤਰ ਹੀ ਸੁਖ ਪ੍ਰਾਪਤ ਹੁੰਦਾ ਹੈ। ਸਿਮਰਤ ਪਾਵਨ, ਸਿਮਰਨੇ ਕਰਕੇ ਬਾਣੀ ਵੀ ਪਵਿੱਤਰ ਹੋ ਜਾਂਦੀ ਹੈ, ਤਨ ਵੀ ਪਵਿੱਤਰ ਹੋ ਜਾਂਦਾ ਹੈ, ਮਨ ਨੂੰ ਵੀ ਸੁਖ ਪ੍ਰਾਪਤ ਹੁੰਦਾ ਹੈ।
ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ।
Simran ਕਰਨ ਵਾਲੇ ਮਨ ਬਾਣੀ ਸਿਮਰਨ ਕਰਕੇ ਪਵਿੱਤਰ ਵੀ ਹੋ ਜਾਂਦੇ ਤੇ ਸੁਖੀ ਵੀ ਹੋ ਜਾਂਦੇ ਹਨ।
ਦੇਖ ਸਰੂਪ ਪੂਰਨ ਭਈ ਆਸਾ।
ਮਹਾਰਾਜ ਸਾਹਿਬ ਦਾ ਸਰਗੁਣ ਸਰੂਪ ਦੇ ਦਰਸ਼ਨ ਕਰਕੇ ਵੀ ਮਹਾਰਾਜ ਪ੍ਰਗਟ ਹੋ ਜਾਂਦੇ, ਸੁਖਿਆਤ ਦਰਸ਼ਨ ਦਿੰਦੇ ਆ, ਜਿਹੀ ਭਾਵਨਾ ਹੋਵੇ।
ਉਹ ਸਰੂਪ ਦੇਖ ਕੇ ਆਸਾਂ ਪੂਰੀਆਂ ਹੋ ਜਾਂਦੀਆਂ, ਫੇਰ ਕੋਈ ਹੋਰ ਆਸ ਨਹੀਂ ਰਹਿੰਦੀ ਮਹਾਰਾਜ ਦਰਸ਼ਨ ਕਰਕੇ। ਇਹ ਜਿਵੇਂ ਭਰਥਰੀ ਜੀ ਨੇ ਕਿਹਾ, ਇੱਕ ਵਾਰ ਹੋਏ ਦਰਸ਼ਨ ਜਾਂ ਕੋ ਦੇਖਣ ਯੋਗ ਰਹੇ ਪੁੰਨ ਨਾ ਕੋ। ਜਿਹਨੂੰ ਇੱਕ ਵਾਰੀ ਦੀਦਾਰ ਹੋ ਜਾਂਦੇ ਹੈ, ਫਿਰ ਦੇਖਣ ਵਾਲੀ ਕੋਈ ਚੀਜ਼ ਨਹੀਂ ਰਹਿੰਦੀ। ਐਡਾ ਰਸਦਾਇਕ ਦਰਸ਼ਨ ਹੈ ਮਹਾਰਾਜ ਸਾਹਿਬ ਦਾ। ਇਉਂ ਸਰਗੁਣ ਸਰੂਪ ਦੇ ਦਰਸ਼ਨ ਵੇਖ ਕੇ ਵੀ ਮਨ ਦੀਆਂ ਆਸਾਂ ਪੂਰੀਆਂ ਹੋ ਗਈਆਂ।
ਦਰਸ਼ਨ ਭੇਟਤ ਉਤਰੀ ਭੁੱਖ।
ਅਤੇ ਜੋ ਸਰਵ ਵਿਆਪੀ ਹੈ, ਜਹ ਜਹ ਦੇਖਾਂ ਤੈ ਜੋਤ ਤੁਮਾਰੀ, ਐਸੇ ਨਿਰਗੁਣ ਸਰੂਪ ਦੇ ਦਰਸ਼ਨ ਵੇਖ ਕੇ ਵੀ ਸਾਰੀਆਂ ਭੁੱਖਾਂ ਆਸਾਂ ਮਿਟ ਗਈਆਂ, ਕੋਈ ਭੁੱਖ ਨਹੀਂ ਰਹੀ, ਕਿਸੇ ਪ੍ਰਕਾਰ ਦੀ ਆਸ ਨਹੀਂ ਪਦਾਰਥਾਂ ਦੀ ਰਹੀ। ਇਸੇ ਪ੍ਰਕਾਰ ਵੇਖ ਸਰੂਪ, ਜਿਨ੍ਹਾਂ ਨੂੰ ਮਹਾਰਾਜ ਸੱਚੇ ਆਨੰਦ ਸਰੂਪ ਨੂੰ ਵੇਖਿਆ ਨਾ, ਉਹਨਾਂ ਦੀਆਂ ਆਸਾਂ ਸਾਰੀਆਂ ਪੂਰੀਆਂ ਹੋ ਗਈਆਂ। ਉਹਨਾਂ ਮਹਾਂਪੁਰਖਾਂ ਦੇ ਗੁਰਾਂ ਦੇ ਦਰਸ਼ਨ ਵੇਖ ਕੇ
ਦਰਸ਼ਨ ਭੇਟਤ ਉਤਰੀ ਭੁੱਖ।
ਅੱਗੇ ਜਿਹੜੇ ਦਰਸ਼ਨ ਕਰਦੇ ਉਹਨਾਂ ਦੀਆਂ ਵੀ ਆਸਾਂ ਸਾਰੀਆਂ ਮਿਟ ਜਾਂਦੀਆਂ। ਐਸਾ ਦਰਸ਼ਨ ਦਾ ਜਲਵਾ ਹੈ।
ਚਾਰ ਪਦਾਰਥ ਅਸ਼ਟ ਮਹਾਸਿੱਧ।
ਚਾਰੇ ਪਦਾਰਥ ਧਰਮ, ਅਰਥ, ਕਾਮ, ਮੋਖ, ਇਹ ਚਾਰੇ ਪਦਾਰਥ ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਹੈ। ਅੱਠ ਵੱਡੀਆਂ ਮਹਾਂਸਿੱਧੀਆਂ ਬਣੀਆਂ, ਅਣਮਾ, ਮਹਿਮਾ, ਲਘਮਾ ਆਦਿਕ, ਇਹ ਵੱਡੀਆਂ ਸਿੱਧੀਆਂ ਉਹਨਾਂ ਦੇ ਪਾਸ ਪ੍ਰਾਪਤ ਹੋ ਜਾਂਦੀਆਂ ਹਨ। ਮਹਾਂਸਿੱਧ ਅਸ਼ਟਾਂਗ ਯੋਗ ਵੀ ਪ੍ਰਾਪਤ ਹੋ ਜਾਂਦਾ ਹੈ। ਮਹਾਂਸਿੱਧ ਵੱਡੀ ਮੁਕਤੀ ਕੈਵਲ ਮੋਖ ਵੀ ਪ੍ਰਾਪਤ ਹੋ ਜਾਂਦੀ ਹੈ।
ਕਾਮ ਧੇਨ ਪਾਰਜਾਤ ਹਰ ਹਰ ਰੁਖ।
ਅਤੇ ਕਾਮ ਧੇਨ, ਉਹਨਾਂ ਨੂੰ ਕਾਮ ਧੇਨ ਵੀ ਬਸ ਮਿਲ ਜਾਂਦੀ ਹੈ, ਜਿਹੜੇ ਰਿਸ਼ੀਆਂ ਦੇ ਵਾਸਤੇ 14 ਰਤਨਾਂ ਚੋਂ ਕੱਢੀ ਸੀ। ਅਤੇ ਕਲਪਤਰ ਵਿਸ਼ ਵੀ 14 ਰਤਨਾਂ ਵਾਲਾ ਮਿਲ ਜਾਂਦਾ ਹੈ। ਹਰ ਹਰ ਰੁੱਖ ਹਰ ਹਰ ਨਾਮ ਜਿਹੜਾ ਜਪਦੇ ਆ, ਉਹ ਹਰੇਕ ਰੁੱਖ ਨੂੰ ਹੀ ਕਲਪਤਰ ਬਿਰਛ ਬਣਾ ਦਿੰਦੇ ਹੈ। ਐਡੀ ਵੱਡੀ ਉਹਨਾਂ ਦੇ ਵਿੱਚ ਤਾਕਤ ਹੋ ਜਾਂਦੀ ਹੈ। ਉਹਨਾਂ ਦਾ ਹਰ ਹਰ ਵਾਲੀ ਰੁੱਖ ਹੁੰਦਾ ਹੈ। ਹੋਰ ਹਰੇਕ ਹੋਰ ਕਲਪ ਦਾ ਰੁੱਖ ਹੀ ਸਮਝਦੇ ਵੀ ਜੜ ਬਿਰਛ ਹੀ ਹੈ ਨਾ, ਇਉਂ ਜਾਣ ਕੇ ਉਹਦੇ 'ਚ ਪ੍ਰੇਮ ਨਹੀਂ ਕਰਦੇ ਉਹ। ਤੇ ਗਊਆਂ ਨੂੰ ਪਸ਼ੂ ਹੀ ਸਮਝਦੇ ਹਨਗੇ, ਭਾਵੇਂ ਬੱਗਾਂ ਨੂੰ ਉਹ ਕਾਮ ਧੇਨਾ ਬਣਾ ਸਕਦੇ ਹੈ, ਪਰ ਉਹਨਾਂ ਦਾ ਹਰ ਹਰ ਵਾਲੀ ਰੁੱਖ ਰਹਿੰਦਾ ਹੈ, ਹੋਰ ਪਾਸੇ ਨਹੀਂ ਚਿੱਤ ਜੋੜਦੇ। ਉਹ ਕਹਿੰਦੇ ਚਾਰੇ ਪਦਾਰਥ, ਅੱਠ ਵੱਡੀਆਂ ਸਿੱਧੀਆਂ ਅਣਮਾ ਮਹਿਮਾ ਆਦਿਕ ਅਤੇ ਮੁਕਤੀਆਂ ਸ਼ਲੋਕ ਸਮੀਪ ਆਦਿਕ, ਕਾਮ ਧੇਨਾ ਆਦਿਕ, ਪਾਰਜਾਤ ਵੀ ਹਰ ਹਰ ਪਰਮੇਸ਼ਵਰ ਹੀ ਹੈ। ਉਸੇ ਪਾਸੇ ਰੁੱਖ ਲੱਗਾ ਹੋਇਆ ਉਹਨਾਂ ਦਾ, ਹੋਰ ਕਿਸੇ ਪਾਸੇ ਚਿੱਤ ਨਹੀਂ ਹੈ ਉਹਨਾਂ ਦਾ।
ਨਾਨਕ ਸਰਨ ਗਹੀ ਸੁਖ ਸਾਗਰ।
ਉਹਨਾਂ ਪਾਸੇ ਵੱਲੋਂ ਮਨ ਰੁੱਖਾ ਹੋ ਗਿਆ, ਮਨ ਦਾ ਪਿਆਰ ਘਟ ਗਿਆ ਹੈ ਉਸ ਪਾਸੇ ਵੱਲੋਂ।
ਨਾਨਕ ਸਰਨ ਗਹੀ ਸੁਖ ਸਾਗਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਹੈ, ਭਾਵੇਂ ਉਹਨਾਂ ਦੇ ਚਰਨਾਂ 'ਚ ਰਹਿੰਦੇ ਸਾਰੇ ਪਦਾਰਥ, ਪਰ ਉਹ ਰੁੱਖ ਹਰ ਹਰ ਪਰਮੇਸ਼ਰ ਵਾਲੀ ਰੱਖਦੇ ਹਨ।
ਨਾਨਕ ਸਰਨ ਗਹੀ ਸੁਖ ਸਾਗਰ।
ਸਤਿਗੁਰੂ ਜੀ ਕਹਿੰਦੇ ਸੁੱਖਾਂ ਦੇ ਸਮੁੰਦਰ ਅਕਾਲ ਪੁਰਖ ਦੀ ਉਹਨਾਂ ਨੇ ਸ਼ਰਨ ਗ੍ਰਹਿਣ ਕੀਤੀ ਹੈ।
ਜਨਮ ਮਰਨ ਫਿਰ ਗਰਭ ਨਾ ਧੁਖ।
ਫਿਰ ਉਹਨਾਂ ਨੂੰ ਨਾ ਜੰਮਣ ਦਾ ਭੈ ਹੈ, ਨਾ ਮਰਨ ਦਾ ਡਰ ਹੈ, ਨਾ ਮਾਤਾ ਦੇ ਗਰਭ 'ਚ ਪੈ ਕੇ ਜਿਵੇਂ ਗਿੱਲਾ ਗੋਹਾ ਧੁਖਦਾ ਹੁੰਦਾ ਹੈ, ਇਉਂ ਧੁਖਣਾ ਨਹੀਂ ਪੈਂਦਾ, ਸੜਨਾ ਨਹੀਂ ਪੈਂਦਾ। ਸਾਧ ਸੰਗਤ ਜੀ, ਗਰਭ ਦੀ ਅੱਗ ਵਿੱਚ ਇਹ ਧੋਖਾ ਸੰਸਾ ਨਹੀਂ ਰਹਿੰਦਾ ਕੋਈ, ਪ੍ਰਵਾਨ ਪ੍ਰਵੇਗ ਪਰਜੇ ਆਦਿਕ ਸਾਰਿਆਂ ਧੋਖਿਆਂ ਤੋਂ ਸੰਸਿਆ ਤੋਂ ਵੀ ਰਹਿਤ ਹੋ ਗਏ।